ਬਸ ਬਸ ਆ ਬਸ।
ਇਸ ਸ਼ਖਸ ਜਿਸ ਦੇ ਪਿੱਛੇ ਨਿਹੰਗ ਸਿੰਘ ਦੌੜਦਾ ਹੋਇਆ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ, ਪਰ ਇਸ ਦੇ ਪਿੱਛੇ ਨਿਹੰਗ ਸਿੰਘ ਦੇ ਵੱਲੋਂ ਇਸ ਨੂੰ ਪਿੱਛੋਂ ਮਾਰਿਆ ਜਾ ਰਿਹਾ ਹੈ ਤੇ ਇਸ ਦਾ ਕਾਰਨ ਵੀ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ ਦੇ ਵਿੱਚ ਵਿਅਕਤੀ ਸ਼ਰਾਬ ਪੀ ਕੇ ਅੰਦਰ ਆ ਜਾਂਦਾ ਹੈ, ਜਿਸ ਦਾ ਕਿ ਫਿਰ ਉੱਥੇ ਮੌਜੂਦ ਨਿਹੰਗ ਸਿੰਘ ਦੇ ਵੱਲੋਂ ਜੰਮ ਕੇ ਕਟਾਪਾ ਚਾੜਿਆ ਗਿਆ। ਵੇਖੋ ਕਿਵੇਂ ਇਸ ਨੂੰ ਕੁੱਟਿਆ ਗਿਆ। ਦਰਅਸਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਘਰ ਦੇ ਅੰਦਰ, ਗੁਰੂ ਘਰ ਦੇ ਪਰਿਸਰ ਚ ਅੰਦਰ ਆਉਣਾ ਸਖਤ ਮਨਾ ਹੈ ਸ਼ਰਾਬ ਪੀ ਕੇ, ਪਰ ਇਸ ਸ਼ਖਸ ਦੇ ਵੱਲੋਂ ਸ਼ਰੇਆਮ ਗੁਰਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ।
ਬਸ ਬਸ ਆ ਬਸ।
ਇਸ ਸ਼ਖਸ ਜਿਸ ਦੇ ਪਿੱਛੇ ਨਿਹੰਗ ਸਿੰਘ ਦੌੜਦਾ ਹੋਇਆ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ, ਪਰ ਇਸ ਦੇ ਪਿੱਛੇ ਨਿਹੰਗ ਸਿੰਘ ਦੇ ਵੱਲੋਂ ਇਸ ਨੂੰ ਪਿੱਛੋਂ ਮਾਰਿਆ ਜਾ ਰਿਹਾ ਹੈ ਤੇ ਇਸ ਦਾ ਕਾਰਨ ਵੀ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ ਦੇ ਵਿੱਚ ਵਿਅਕਤੀ ਸ਼ਰਾਬ ਪੀ ਕੇ ਅੰਦਰ ਆ ਜਾਂਦਾ ਹੈ, ਜਿਸ ਦਾ ਕਿ ਫਿਰ ਉੱਥੇ ਮੌਜੂਦ ਨਿਹੰਗ ਸਿੰਘ ਦੇ ਵੱਲੋਂ ਜੰਮ ਕੇ ਕਟਾਪਾ ਚਾੜਿਆ ਗਿਆ। ਵੇਖੋ ਕਿਵੇਂ ਇਸ ਨੂੰ ਕੁੱਟਿਆ ਗਿਆ। ਦਰਅਸਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਘਰ ਦੇ ਅੰਦਰ, ਗੁਰੂ ਘਰ ਦੇ ਪਰਿਸਰ ਚ ਅੰਦਰ ਆਉਣਾ ਸਖਤ ਮਨਾ ਹੈ ਸ਼ਰਾਬ ਪੀ ਕੇ, ਪਰ ਇਸ ਸ਼ਖਸ ਦੇ ਵੱਲੋਂ ਸ਼ਰੇਆਮ ਗੁਰਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ।
ਬਸ ਬਸ ਆ ਬਸ।
ਇਸ ਸ਼ਖਸ ਜਿਸ ਦੇ ਪਿੱਛੇ ਨਿਹੰਗ ਸਿੰਘ ਦੌੜਦਾ ਹੋਇਆ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ, ਪਰ ਇਸ ਦੇ ਪਿੱਛੇ ਨਿਹੰਗ ਸਿੰਘ ਦੇ ਵੱਲੋਂ ਇਸ ਨੂੰ ਪਿੱਛੋਂ ਮਾਰਿਆ ਜਾ ਰਿਹਾ ਹੈ ਤੇ ਇਸ ਦਾ ਕਾਰਨ ਵੀ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ ਦੇ ਵਿੱਚ ਵਿਅਕਤੀ ਸ਼ਰਾਬ ਪੀ ਕੇ ਅੰਦਰ ਆ ਜਾਂਦਾ ਹੈ, ਜਿਸ ਦਾ ਕਿ ਫਿਰ ਉੱਥੇ ਮੌਜੂਦ ਨਿਹੰਗ ਸਿੰਘ ਦੇ ਵੱਲੋਂ ਜੰਮ ਕੇ ਕਟਾਪਾ ਚਾੜਿਆ ਗਿਆ। ਵੇਖੋ ਕਿਵੇਂ ਇਸ ਨੂੰ ਕੁੱਟਿਆ ਗਿਆ। ਦਰਅਸਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਘਰ ਦੇ ਅੰਦਰ, ਗੁਰੂ ਘਰ ਦੇ ਪਰਿਸਰ ਚ ਅੰਦਰ ਆਉਣਾ ਸਖਤ ਮਨਾ ਹੈ ਸ਼ਰਾਬ ਪੀ ਕੇ, ਪਰ ਇਸ ਸ਼ਖਸ ਦੇ ਵੱਲੋਂ ਸ਼ਰੇਆਮ ਗੁਰਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ।
ਬਸ ਬਸ ਆ ਬਸ।
ਬਸ ਬਸ ਆ ਬਸ।
ਇਸ ਸ਼ਖਸ ਜਿਸ ਦੇ ਪਿੱਛੇ ਨਿਹੰਗ ਸਿੰਘ ਦੌੜਦਾ ਹੋਇਆ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ, ਪਰ ਇਸ ਦੇ ਪਿੱਛੇ ਨਿਹੰਗ ਸਿੰਘ ਦੇ ਵੱਲੋਂ ਇਸ ਨੂੰ ਪਿੱਛੋਂ ਮਾਰਿਆ ਜਾ ਰਿਹਾ ਹੈ ਤੇ ਇਸ ਦਾ ਕਾਰਨ ਵੀ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ ਦੇ ਵਿੱਚ ਵਿਅਕਤੀ ਸ਼ਰਾਬ ਪੀ ਕੇ ਅੰਦਰ ਆ ਜਾਂਦਾ ਹੈ, ਜਿਸ ਦਾ ਕਿ ਫਿਰ ਉੱਥੇ ਮੌਜੂਦ ਨਿਹੰਗ ਸਿੰਘ ਦੇ ਵੱਲੋਂ ਜੰਮ ਕੇ ਕਟਾਪਾ ਚਾੜਿਆ ਗਿਆ। ਵੇਖੋ ਕਿਵੇਂ ਇਸ ਨੂੰ ਕੁੱਟਿਆ ਗਿਆ। ਦਰਅਸਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਘਰ ਦੇ ਅੰਦਰ, ਗੁਰੂ ਘਰ ਦੇ ਪਰਿਸਰ ਚ ਅੰਦਰ ਆਉਣਾ ਸਖਤ ਮਨਾ ਹੈ ਸ਼ਰਾਬ ਪੀ ਕੇ, ਪਰ ਇਸ ਸ਼ਖਸ ਦੇ ਵੱਲੋਂ ਸ਼ਰੇਆਮ ਗੁਰਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ।
ਬਸ ਬਸ ਆ ਬਸ।
ਇਸ ਸ਼ਖਸ ਜਿਸ ਦੇ ਪਿੱਛੇ ਨਿਹੰਗ ਸਿੰਘ ਦੌੜਦਾ ਹੋਇਆ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ, ਪਰ ਇਸ ਦੇ ਪਿੱਛੇ ਨਿਹੰਗ ਸਿੰਘ ਦੇ ਵੱਲੋਂ ਇਸ ਨੂੰ ਪਿੱਛੋਂ ਮਾਰਿਆ ਜਾ ਰਿਹਾ ਹੈ ਤੇ ਇਸ ਦਾ ਕਾਰਨ ਵੀ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ ਦੇ ਵਿੱਚ ਵਿਅਕਤੀ ਸ਼ਰਾਬ ਪੀ ਕੇ ਅੰਦਰ ਆ ਜਾਂਦਾ ਹੈ, ਜਿਸ ਦਾ ਕਿ ਫਿਰ ਉੱਥੇ ਮੌਜੂਦ ਨਿਹੰਗ ਸਿੰਘ ਦੇ ਵੱਲੋਂ ਜੰਮ ਕੇ ਕਟਾਪਾ ਚਾੜਿਆ ਗਿਆ। ਵੇਖੋ ਕਿਵੇਂ ਇਸ ਨੂੰ ਕੁੱਟਿਆ ਗਿਆ। ਦਰਅਸਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਘਰ ਦੇ ਅੰਦਰ, ਗੁਰੂ ਘਰ ਦੇ ਪਰਿਸਰ ਚ ਅੰਦਰ ਆਉਣਾ ਸਖਤ ਮਨਾ ਹੈ ਸ਼ਰਾਬ ਪੀ ਕੇ, ਪਰ ਇਸ ਸ਼ਖਸ ਦੇ ਵੱਲੋਂ ਸ਼ਰੇਆਮ ਗੁਰਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ।
ਬਸ ਬਸ ਆ ਬਸ।
ਬਸ ਕਰੋ, ਬਸ ਕਰੋ।
ਹਲੋ।